Hello and welcome guys, ਕਿਵੇਂ ਤੁਸੀਂ ਸਾਰੇ? ਘੈਂਟ ਹੋਵੋਗੇ। ਲੈ ਕੇ ਆ ਕੇ ਤੁਹਾਡੇ ਲਈ ਐਫ ਐਸ ਇੱਕ ਔਰ ਘੈਂਟ ਦੀ ਵੀਡੀਓ। ਓਏ ਹੋਏ, ਨੌ ਸੌ ਤਰੇਹਠ ਮਿੱਤਰੋ ਲੈ ਲਿਆ ਆਪਾਂ four by four C R D I super seeder। ਮਿੱਤਰੋ, ਜਿਹੜਾ ਪਿਛਲਾ ਆਪਾਂ ਝੋਨਾ ਕੇਰਿਆ ਸੀ, ਉਹ ਹੋਇਆ ਹੀ ਨਹੀਂ ਯਾਰ, ਝੋਨਾ ਹੋਇਆ ਨਹੀਂ ਗਾ। ਤੇ ਇੱਕ ਆਪਣੇ ਕੋਲ ਹੈਗਾ ਛੱਤੀ ਤੀਹ ਤੇ ਇੱਕ ਹੈਗਾ ਆ ਨੌ ਸੌ ਉਹ ਤਰੇਹਠ। ਤੇ ਮਿੱਤਰੋ, ਜਿਹੜਾ ਪਿਛਲਾ ਝੋਨਾ ਆਪਣਾ ਹੋਇਆ ਨਹੀਂ, ਮੈਂ ਤਾਂ ਤੇ ਸੁਪਰ ਸੀਡਰ ਨਾਲ ਕੇਰਨ ਦਿਆਂ, ਫਿਰ ਪਾਣੀ ਆ ਗਿਆ ਸੀ ਜ਼ਿਆਦਾ, ਖੜ ਗਿਆ ਸੀ ਪਾਣੀ, ਤਾਂ ਕਰਕੇ ਹੋਇਆ ਨਹੀਂ। ਤੇ ਮੈਂ ਕੇਰਨ ਦਿਆਂ ਝੋਨਾ, ਮੈਂ ਕਿ ਲੇਟ ਬੜਾ ਹੋ ਗਿਆ ਯਾਰ, ਵਲੌਗ ਵੀ ਨਹੀਂ ਆਉਂਦੇ। ਚਲੋ ਕੋਈ ਨਾ। ਤੇ ਨੌ ਸੌ ਉਣਹੱਤਰ ਕਹਿੰਦੇ ਮੇਰੇ ਵੀਰੋ, ਨੌ ਸੌ ਉਣਹੱਤਰ ਕਹਿੰਦੇ ਇਹਨੂੰ, ਨਹੀਂ, ਨੌ ਸੌ ਉਣਹੱਤਰ ਮਿੱਤਰੋ, ਮੂੰਹ ਤੇ ਜਿਹੜਾ ਨੌ ਸੌ ਤਰੇਹਠ ਕਹਿੰਦੇ ਇਹਨੂੰ। ਤੇ ਬਹੁਤ ਘੈਂਟ ਟਰੈਕਟਰ ਫੋਰ ਬਾਈ ਫੋਰ ਯਾਰ। ਇੱਕ ਆਪਣੇ ਕੋਲ ਹੈਗਾ ਏ ਛੱਤੀ ਤੀਹ, ਨੌ ਸੌ ਉਣਹੱਤਰ ਏ। ਤੇ ਤੂੜੀ ਵਾਲੀ ਮਸ਼ੀਨ ਵੀ ਮਿੱਤਰੋ, ਤੂੜੀ ਵਾਲੀ ਮਸ਼ੀਨ ਵੀ ਆਪਾਂ ਸਭ ਕੁਝ ਰੱਖਿਆ। ਤੇ ਮਿੱਤਰੋ, ਮੈਂ ਤੂੜੀ ਬਣਾਈ ਸੀ, ਉਹ ਕਿਸੇ ਦੇ ਕਿੱਲੇ ਦੀ ਬਣਾ ਕੇ ਲਿਆ ਲਈ ਸੀ, ਮੁੱਲ ਲਈ ਸੀ ਉਦੋਂ ਦੀ। ਤੇ ਆਹ ਸਾਰਾ ਢੇਰ ਲਾਇਆ ਤੇ ਅੱਧੀ ਮਿੱਤਰੋ ਇੱਕ ਕਿਸੇ ਨੇ ਕੰਮ ਕੀਤਾ ਹੈ। ਉਹ ਉੱਥੇ ਨਾ ਜਿੱਥੇ ਗੋਲ ਗੋਲ ਏ, ਉੱਥੇ ਕਿਸੇ ਨੇ ਰਾਹ ਦੇ ਵਿੱਚ ਢੇਰੀ ਲਾਈ ਤੂੜੀ ਦੀ। ਉਹ ਵੀ ਆਪਾਂ ਇੱਕ ਟਰੈਕਟਰ ਲਿਆਉਣੇ ਫੋਰ ਬਾਈ ਫੋਰ, ਉਹਦੇ ਨਾਲ ਕਰਦੇ ਪਾਸੇ ਤੂੜੀ, ਰਾਹ ਚਾਲੂ ਕਰਦੇ ਆ। ਤੇ ਇੱਕ ਆਪਾਂ ਉਹ ਜਿਹੜੀ ਤੂੜੀ ਵਾਲਾ ਕੁੱਪ ਏ, ਉਹਨੂੰ ਕਰਦੇ ਆ ਸੈੱਟ, ਕੀ ਕਰਨਾ। ਤੇ ਇਹਨੂੰ ਆਪਾਂ ਲਾਉਣੇ ਆ ਇੱਥੇ ਦੂਜੇ ਤੇ ਸਟੀਅਰਿੰਗ। ਚੱਲ ਬਈ ਨੱਤਰਾ। ਤੇ ਆਹ ਆਪਣਾ ਟਰੈਕਟਰ ਨਾ ਤੇਰਾ ਨਖਰਾ ਛੱਤੀ ਤੀਹ ਘੈਂਟ ਟਰੈਕਟਰ ਮਿੱਤਰੋ। ਪਿੱਛੇ ਦੇ ਰੂਟਾਵੀਟਰ ਪਾ ਕੇ ਨਾ ਸਾਈਡ ਤੇ ਲਾਈਏ। ਰੂਟਾਵੀਟਰ ਆਪਾਂ ਛੋਟਾ ਹੀ ਰੱਖਿਆ, ਇਹ ਛੋਟਾ ਹੈਗਾ ਹੀ ਛੋਟਾ ਮਿੱਤਰੋ। ਤੇ ਕਿਰਾਂ ਥੰਬਨੇਲ ਖਿੱਚੀਏ ਆਪਣੀ। ਮਿੱਤਰੋ, ਕਿ ਆਪਾਂ ਟਰੈਕਟਰ ਲਿਆ ਡਿਊਜ਼ ਤੇ ਨਾਲ ਆ ਕੋਪਾ ਆ ਦੇਖੋ। ਤੇ ਮਿੱਤਰੋ, ਇੱਧਰ ਇਹ ਯਾਰ ਗੱਲ ਤਾਂ ਮਾੜੀ ਆ, ਰਾਹ 'ਚ ਸੁੱਟ ਗਿਆ ਯਾਰ, ਬੰਦਿਆਂ ਵਾਲੀ ਗੱਲ ਹੈ। ਨੌ ਸੌ ਉਣਹੱਤਰ ਕਿਵੇਂ ਖਲਾ ਪਿਆ, ਉਹ ਤਰੇਹਠ। ਇਹਨੂੰ ਸਾਈਡ ਤੇ ਕਰਕੇ ਲਾਈਏ ਮਿੱਤਰੋ। ਚਲੋ ਰੁਕ ਜਾਓ, ਫਿਰ ਇਹਨੂੰ ਉਹ ਵਾਲੀ ਗੁੱਠ ਤੋਂ ਲਾਉਣੇ ਆ ਕਿ ਬੀਜ ਜਲਦੀ। ਤੇ ਮਿੱਤਰੋ, ਆ ਵੀ ਤੂੜੀ ਵਾਲਾ ਕੁੱਪ ਸਾਰਾ, ਇਹਨੂੰ ਵੀ ਸਾਈਡ ਤੇ ਕਰਕੇ ਢੇਰੀ ਲਾਉਣੀ ਆ। ਇੱਕ ਤਾਂ ਬੈਗ ਨਹੀਂ ਤੁਰਦਾ ਪਿਆ ਇਹ ਮਿੱਤਰੋ। ਲਓ ਜੀ ਮਿੱਤਰੋ, ਤੁਰ ਪਏ ਰੰਗੇ ਡਿਊਜ਼ ਨੂੰ ਲੈ ਕੇ। ਹੁਣ ਚੱਲੀਏ ਕਰਾਂ ਤੇ ਕਰੀਏ ਸਾਈਡ ਤੇ, ਰਾਹ ਚਾਲੂ ਕਰੀਏ। ਚੱਲ ਬਈ ਡਿਊਜ਼, ਐ ਚੱਲ ਖਿੱਚਦੇ ਕੰਮ ਤੂੰ ਹੀ। ਤੇ ਉੱਥੋਂ ਰਾਹ ਚੋਂ ਆਪਾਂ ਤੂੜੀ ਢਾਹ ਕੇ ਨਾ ਗਾਂਹ ਲਾ ਦਿੰਨੇ ਆ, ਆਪਾਂ ਲੈ ਜਾਂਗੇ, ਆਖਾਂਗੇ ਤੁਸੀਂ ਤਾਂ ਲੈਣ ਨਹੀਂ ਆਏ। ਆਹ ਤੂੜੀ ਮਿੱਤਰੋ ਸਾਰੀ, ਇਹਨੂੰ ਆਪਾਂ ਠਾਂ ਕਰੀਏ ਬੱਕਟ ਜਿਹਨੂੰ। ਚੱਲ ਹੋ ਜਾ ਤੀਤਰੀ ਜੀ ਠਾਂ, ਚੱਲ।
ਚੱਲ, ਉਹ ਲੈ ਗਿਆ, ਉਹ ਲੈ ਗਿਆ ਮਿੱਤਰੋ। ਇਹਨੂੰ ਲਾਉਣੇ ਆਪਾਂ ਇੱਥੇ। ਚੱਲ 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 ਚੱਲ। ਇੱਥੇ ਮਿੱਤਰੋ ਇਹਨੂੰ ਕਰਕੇ ਲਾ ਦਿੰਨੇ ਆਪਾਂ ਤੂੜੀ ਨੂੰ। ਅੱਵਲ ਤਾਂ ਗਾਂਹ ਹੀ ਹੋ, ਠੀਕ ਇੱਥੇ ਸਾਰੇ ਇਹਨੂੰ ਇੱਥੇ ਕਰਕੇ ਲਾ ਕੇ ਫਿਰ ਤੁਹਾਨੂੰ ਮਿਲਦੇ ਆ, ਠੀਕ ਆ ਜੀ। ਲਓ ਜੀ ਮਿੱਤਰੋ, ਕਹਿੰਦੇ ਇੱਥੋਂ ਸਾਰਾ ਕੰਮ ਆਪਾਂ ਕਰਤਾ ਕੰਪਲੀਟ। ਤੇ ਮਿੱਤਰੋ, ਆਪਾਂ ਤੁਹਾਨੂੰ ਮੈਂ ਗੱਲ ਦੱਸਦਾ, ਤੂੜੀ ਲੈ ਲਈ ਆ ਮੁੱਲ ਤੇ ਉਹ ਜਿਹੜਾ ਸ਼ੈੱਡ ਹੈ ਉਹਨੂੰ ਕਰਨਾ ਖਾਲੀ। ਪਤਾ ਕਿਉਂ? ਆਪਾਂ ਮੱਕੀ ਬੀਜਣੀ ਤੇ ਪਾਉਣਾ ਅਚਾਰ, ਤੇ ਜਿਹੜਾ ਤੂੜੀ ਸਾਰੀ ਉਹ ਕੱਢ ਕੇ ਬਾਹਰ, ਰੁਕ ਜਾ ਰੁਕ ਜਾ ਤਰੇਚਾ, ਤੇ ਆਪਾਂ ਤੂੜੀ ਸਾਰੀ ਬਾਹਰ ਕੱਢਦੇ ਹਾਂ। ਤੇ ਚਲੋ ਫਿਰ ਕਰੀਏ ਕਿਰਾਂ ਯਾਰ, ਕੰਮ ਬਹੁਤ ਹੈ ਅੱਜ। ਅੱਜ ਕੰਮ ਦੀ ਲਿਮਟ ਨਹੀਂ ਹੈਗੀ, ਅਗਲੀ ਵੀਡੀਓ 'ਚ ਵੀ ਕਰਾਂਗੇ ਤੇ ਹੁਣ ਵੀ ਕਰਦੇ ਹਾਂ। ਤੇ ਬਾਕੀ ਉਹ 'ਚ ਪੱਠੇ ਬੀਜੇ ਆਪਾਂ ਤੇ ਇੱਕ ਕਿੱਲਾ ਉਹ ਸਾਰਿਆਂ 'ਚ ਪਰਲੇ 'ਚ ਬੀਜਣੀ ਮੱਕੀ। ਤੇ ਇੱਥੇ ਜਿੱਥੇ ਆਹ ਤੂੜੀ ਆ ਸਾਰੀ ਉਹ ਕੁੱਪ ਜਿਹੇ ਵਾਲੀ ਲੈ ਕੇ ਇੱਥੇ ਲਾਉਣੀ ਪਹਿਲਾਂ ਮੈਂ ਟਾਈਮ ਸਾਰਿਆਂ ਨੂੰ। ਤੇ ਚਲੋ ਦਿਖਾਉਣੇ ਤੁਹਾਨੂੰ ਆਹ ਸਾਰੀ ਤੂੜੀ ਮਿੱਤਰੋ, ਇਹ ਸਾਰੀ ਬਾਹਰ ਸੁੱਟਣੀ ਆ ਤੇ ਸੁੱਟਦੇ ਆ। ਚਲੋ ਯਾਰ, ਚੱਲ ਝੋਟਿਆ। ਇਹਨੂੰ ਇੱਥੋਂ ਇੱਥੋਂ ਤਾਂ ਨਹੀਂ ਮਿੱਤਰੋ ਜਾਂਦੀ, ਗਲਿਚ ਹੋ ਗਿਆ ਗੇਮ 'ਚ, ਬਾਹਰ ਦੀ ਜਾਣਾ ਪੈਣਾ, ਬਾਹਰੇ ਸੁੱਟਾਂਗੇ। ਤੇ ਚਲੋ ਫਿਰ ਸੁੱਟਦੇ ਆ। ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿਹਨੇ ਨਹੀਂ ਕੀਤਾ। ਬਹੁਤ ਬਹੁਤ ਘੈਂਟ ਵੀਡੀਓ ਆਉਣੀਆਂ ਅੱਗੇ ਅੱਗੇ ਮਿੱਤਰੋ। ਟਰੈਕਟਰ ਆਪਾਂ ਬਹੁਤੇ ਨਿਸ਼ੂ ਬਾਈ ਨੇ ਜਦੋਂ ਟਰੈਕਟਰ ਲਿਆ ਸੀ ਸਵਰਾਜ ਦਿਲ ਦੀ ਧੜਕਣ, ਉਹ ਵੀ ਤੁਹਾਨੂੰ ਦਿਖਾਉਣੀ ਆ ਇੱਥੇ ਝੱਟ ਨੂੰ, ਅਗਲੀ ਵੀਡੀਓ 'ਚ ਦਿਖਾਵਾਂਗੇ। ਲਾਈਕ ਕਰੋ। ਤੇ ਬਾਕੀ ਇਹਨੂੰ ਬੈਕ ਲਾਈਏ ਯਾਰ, ਇਹ ਸਾਰਾ ਕੁੱਪ ਜਿਹੜਾ ਬਾਹਰ ਕੱਢਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਮਿੱਤਰੋ, ਸਾਰਾ ਕੰਮ ਆਪਾਂ ਨਿਬੇੜਤਾ, ਤੂੜੀ ਦਾ ਕੱਢਤੀ ਬਾਹਰ ਤੇ ਇੱਕੀ ਕਿੱਲੇ 'ਚ ਆਪਾਂ ਮੱਕੀ ਬੀਜਣੀ ਆ, ਉਹ ਲੜ ਮਗਰ ਪਲਾਂਟਰ ਪਾ ਕੇ ਲਿਆਉਣੀ ਆ, ਇੱਥੇ ਮੱਕੀ ਹੈਗੀ ਨੀ ਗੀ। ਤੇ ਚੱਲ ਹੋਲੈਂਡਾ ਤੈਨੂੰ ਲਾਈਏ, ਰੂਟਾਵੀਟਰ ਨੂੰ ਲਾਤਾ। ਤੇ ਮਿੱਤਰੋ, ਡਿਊਸ ਟਰੈਕਟਰ ਮੈਨੂੰ ਸਹੀ ਲੱਗਾ, ਮੈਂ ਲੈ ਲਿਆ ਤੇ ਬਾਕੀ ਇਹਦੇ ਕੜੰਜੇ ਜਿਹੇ ਲਾ ਕੇ ਸੁੱਟ ਛੱਡ ਦਿੱਤੇ ਆ, ਜਦੋਂ ਲੋੜ ਪਈ ਲੈ ਲਾਂਗੇ। ਤੇ ਚੱਲ ਬਈ ਮੇਰੇ ਛੱਤੀ ਤੀਹ ਆ, ਹਾਏ ਮੇਰਾ ਮੱਖਣ। ਤੇ ਹੁਣ ਚੱਲੀਏ, ਇਹਨੂੰ ਵੀ ਕਿਹੜਾ ਕਰਦੇ ਆਂ ਗਾਂਹ ਪਲਾਂਟਰ ਲੈ ਕੇ ਫੇਰ ਹੀ ਤੁਹਾਨੂੰ ਮਿਲਦੇ ਆ। ਦੇਖੋ, ਤੂੜੀ ਵਾਲਾ ਕੁੱਪ ਵੀ ਲਾਤਾ ਏ ਤੇ ਆਪਾਂ ਛੱਡ ਆਂਦਾ ਸੀ ਦੂਜਾ। ਇਹਨੂੰ ਡਿਊਸ ਨੂੰ ਵੀ ਲਾਈਏ ਨਾਲ ਦੇ ਕਰਕੇ, ਸੋਹਣਾ ਲੱਗੇ, ਪਤਾ ਲੱਗੇ ਟਰੈਕਟਰ ਲਿਆ ਜਾਣੀ। ਤੇ ਬਾਕੀ ਚਲੋ ਇਹਨੂੰ ਰੱਖੀਏ ਤੇ ਇਹਦੀ ਹੋਈ ਸਾਹਮਣੇ ਹੱਥ ਸੁੱਟੀ ਥੰਬਨੇਲ। ਕਿਆ ਮਿੱਤਰੋ, ਚੱਲੀਏ ਕਰੋ ਤਰੇ ਯਾਰ ਮਿੱਤਰੋ, ਫਿਰ ਮੂੰਹ ਤੇ ਆਉਂਦੇ ਤੇ ਚੱਲੀਏ ਚੱਲੀਏ ਤਰੇੜ ਨੂੰ ਲੈ ਕੇ ਆ ਗੇੜਾ ਲਾ ਕੇ ਇੱਥੇ ਆ ਭਾਈ ਕੰਮ ਹੋ ਗਿਆ ਡਨ, ਰਾਹ ਚਾਲੂ ਕਰਤਾ। ਮੱਕੀ ਬੀਜ ਕੇ ਇੱਧਰ ਪੱਠੇ ਦੋ ਕਿੱਲੇ ਲਾ ਤਾ ਝੋਨਾ ਮਿੱਤਰ, ਪੱਠੇ ਚਰਾ ਕੇ ਫਿਰ ਤੂੜੀ ਖੋਲਾਂਗੇ। ਤੁਸੀਂ ਸਬਸਕ੍ਰਾਈਬ ਕਰ ਲਓ ਚੈਨਲ ਜੇ ਨਹੀਂ ਕੀਤਾ, ਇਸ ਤਰ੍ਹਾਂ ਦੀਆਂ ਹੋਰ ਘੈਂਟ ਦੀਆਂ ਵੀਡੀਓ ਵੇਖਣ ਨੂੰ। ਕਮੈਂਟ ਕਰੋ, ਕਰਾਂਗੇ ਨਾਮ ਮੈਂਸ਼ਨ। ਵਲੋਗ ਆਪਾਂ ਬਹੁਤ ਬਣਾ ਲਏ, ਦੋ ਤਿੰਨ ਚਾਰ ਪੰਜ ਛੇ ਸੱਤ ਬਣਾ ਲਏ ਨੇ। ਤੇ ਚੱਲ ਚੱਕ ਮਿੱਤਰਾ, ਉਹ ਚੁੱਕਿਆ ਗਿਆ, ਉਹ ਚੁੱਕਿਆ ਗਿਆ ਏ ਹੇ ਮੇਰਾ ਮੱਖਣ। ਇੱਥੇ ਮਿੱਤਰੋ ਲਾਈਏ ਸੁਪਰ ਸੀਡਰ ਲਾਈਏ ਯਾਰ, ਹੌਲਾ ਜੂ ਪੂਰਾ ਵਿਚਾਰਾ। ਏ ਛੁੱਟ ਗਈ ਜਾਨ, ਹੁਣ ਵੇ ਭੱਜਦਾ ਤੇਰਾ, ਹੁਣ ਮਾਰਦੇ ਪੂਰੀਆਂ ਰੇਸਾਂ ਆਈਆਂ। ਤੇ ਬਾਕੀ ਕਰੀਏ ਵੀਡੀਓ the and ਕਿ ਨਾ ਮਿੱਤਰੋ? ਅੱਜ ਦੇ ਵਲੋਗ ਦੇ ਵਿੱਚ ਬਸ ਇੰਨਾ ਹੀ, ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਓਨੇ ਚਿਰ ਲਈ good bye. Like, subscribe, share, comment ਜ਼ਰੂਰ ਕਰ ਦਿਓ ਮਿੱਤਰੋ। ਤੇ ਅਗਲੀ ਵੀਡੀਓ ਵੀ ਆਊਗੀ ਬਹੁਤ ਬਹੁਤ ਜਲਦੀ। ਅਗਲੀ ਵੀਡੀਓ 'ਚ ਆਪਾਂ ਕੀ ਕਰਾਂਗੇ, ਇੱਕ ਤਾਂ ਮੱਕੀ ਦਾ ਅਚਾਰ ਪਾਵਾਂਗੇ ਅਗਲੀ ਵੀਡੀਓ 'ਚ। ਅੱਜ ਮੱਕੀ ਬੀਜਤੀ ਆ, ਤੁਹਾਡੇ ਜਿੱਦਣ ਨੂੰ ਵੀਡੀਓ ਆਉਣੀ ਉੱਦਣ ਨੂੰ ਬਣ ਜਾਣੀ ਮਤਲਬ ਮੱਕੀ ਮੁੱਕੀ ਜੀ। ਤੇ ਸਬਸਕ੍ਰਾਈਬ ਕਰੋ, ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਓਨੇ ਚਿਰ ਲਈ ਗੁੱਡ ਬਾਏ।